ਸਤਿਨਾਮ ਸਤਿਨਾਮ ਜੀ। ਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸ਼ਬਦ ਅਵਤਾਰ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਗਰੀਬ ਨਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਿਆਰੀ ਪਵਿੱਤਰ ਨਿੱਘੀ ਗੋਦ ਅੰਦਰ ਗੁਰੂ ਚਰਨਾਂ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀਓ, ਬਹੁਤ ਧੰਨਤਾ ਦੇ ਯੋਗ ਹਾਂ ਜੋ ਆਪਾਂ ਅੰਮ੍ਰਿਤ ਵੇਲੇ ਗੁਰੂ ਦੁਆਰਾ ਬਖਸ਼ੇ ਹੋਏ ਉਦਮ ਸਦਕਾ ਸੋਹਣੇ ਦਰਬਾਰ ਵਿੱਚ ਆਏ ਹਾਂ। ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹਨ। ਇਲਾਹੀ ਬਾਣੀ ਦਾ ਨਿਤਨੇਮ ਪਾਵਨ ਪਵਿੱਤਰ ਹੁਕਮਨਾਮਾ ਆਪਾਂ ਸਭਨਾਂ ਨੇ ਸਰਵਣ ਕੀਤਾ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤੇ ਹਨ, ਬ੍ਰਹਮ ਬਿੰਦੈ ਤਿਸ ਦਾ ਬ੍ਰਹਮਾਤਰ ਹੈ, ਏਕ ਸ਼ਬਦ ਲਿਵ ਲਾਏ। ਨਵ ਨਿਧੀ ਅਠਾਰੈ ਸਿੱਧੀ ਪਿਛੈ ਲੱਗੀਆਂ ਫਿਰੈ, ਜੋ ਹਰਿ ਹਿਰਦੈ ਸਦਾ ਵਸਾਏ। ਜਿਹੜਾ ਮਨੁੱਖ ਹਰੀ ਵਾਹਿਗੁਰੂ ਜੀ ਨੂੰ ਸਦਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ, ਭਾਵ ਕਦੇ ਭੁੱਲਦਾ ਨਹੀਂ, ਸਦਾ ਉਹਦੇ ਚਰਨਾਂ ਦੇ ਨਾਲ, ਨਾਮ ਬਾਣੀ ਦੇ ਨਾਲ ਜੁੜਿਆ ਰਹਿੰਦਾ ਹੈ। ਪਾਤਸ਼ਾਹ ਜੀ ਵਚਨ ਕਰਦੇ ਨੇ, ਪਰਮੇਸ਼ਰ ਦੀਆਂ ਜਿੰਨੀਆਂ ਵੀ ਸ਼ਕਤੀਆਂ ਨੇ, ਰਿੱਧੀਆਂ ਸਿੱਧੀਆਂ ਨਿਧੀਆਂ, ਦੇਵੀ ਦੇਵਤੇ, ਪੀਰ ਪੈਗੰਬਰ, ਪੰਜੇ ਤੱਤ, ਸਭ ਉਹਦੇ ਵਸ ਵਿੱਚ ਆ ਜਾਂਦੇ ਨੇ, ਉਹਦਾ ਹੁਕਮ ਚੱਲਣ ਲੱਗ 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 ਪੈਂਦਾ ਹੈ। ਸਤਿਗੁਰੂ ਜੀ ਦਾ ਨਾਮ ਉਹਨੂੰ ਇੰਨੀ ਸਮਰੱਥਾ ਦੇ ਦਿੰਦਾ ਹੈ ਕਿ ਸਤਿਗੁਰ ਕਹਿੰਦੇ ਸਾਰਾ ਸੰਸਾਰ ਉਹਦੇ ਚਰਨਾਂ ਉੱਪਰ ਸਤਿਕਾਰ ਵਜੋਂ ਸੀਸ ਝੁਕਾਉਂਦਾ ਹੈ, ਉਹਦੀ ਮਾਨਤਾ ਕਰਦਾ ਹੈ। ਐਡਾ ਵੱਡਾ ਪ੍ਰਮਾਤਮਾ ਦਾ ਨਾਮ ਹੈ। ਉਸ ਨਾਮ ਦਾ ਸਦਕਾ ਹੀ ਆਪਾਂ ਵੇਖਦੇ ਹਾਂ ਕਿ ਜੋ ਪੋਹ ਦਾ ਮਹੀਨਾ ਚੱਲ ਰਿਹਾ ਹੈ, ਪੋਹ ਦੇ ਮਹੀਨੇ ਵਿੱਚ ਇਹ ਸ਼ਹੀਦੀ ਪੰਦਰਵਾੜਾ ਆਪਾਂ ਸਾਰੇ ਵੈਰਾਗ ਦੇ ਨਾਲ ਮਨਾ ਰਹੇ ਹਾਂ। ਗੁਰੂ ਸਾਹਿਬ ਜੀ ਉਹਨਾਂ ਦੇ ਪਿਆਰੇ ਸ਼ਹੀਦ ਸਿੰਘਾਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਆਪਾਂ ਹਰ ਰੋਜ਼ ਯਾਦ ਕਰ ਰਹੇ ਹਾਂ। ਉਹਨਾਂ ਦੇ ਇਤਿਹਾਸ, ਉਹਨਾਂ ਦੀਆਂ ਕੁਰਬਾਨੀਆਂ ਦੇ ਵਿਚਾਰ ਕਰਦੇ ਹਾਂ ਤਾਂ ਕਿ ਸਾਡੇ ਮਨਾਂ ਦੇ ਅੰਦਰ ਉਸ ਗੁਰੂ ਸਿਧਾਂਤਾਂ ਅਤੇ ਗੁਰੂ ਦੇ ਨਾਮ ਦੇ ਪ੍ਰਤੀ ਪ੍ਰੇਮ ਭਾਵਨਾ ਪੈਦਾ ਹੋ ਜਾਵੇ ਤੇ ਆਪਾਂ ਵੀ ਸਾਰੇ ਉਸੇ ਤਰ੍ਹਾਂ ਨਾਮ ਜਪਦੇ ਹੋਏ, ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਆਪਣਾ ਜੀਵਨ ਗੁਰੂ ਕੇ ਲੇਖੇ ਲਾ ਜਾਈਏ। ਅੱਜ ਬਾਰਾਂ ਪੋਹ ਦਾ ਦਿਨ ਹੈ। ਆਪਾਂ ਜਾਣਦੇ ਹਾਂ ਕਿ ਕੱਲ੍ਹ ਗਿਆਰਾਂ ਪੋਹ ਵਾਲੇ ਦਿਨ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੀ ਧਰਤੀ ਤੇ ਵਜ਼ੀਰ ਖਾਂ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਜਦੋਂ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਗਏ, ਮਾਤਾ ਗੁਜਰ ਕੌਰ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਅਸੀਂ ਤੇਰੇ ਪੋਤਿਆਂ ਨੂੰ ਲੈਣ ਵਾਸਤੇ ਆਏ ਹਾਂ, ਵਜ਼ੀਰ ਖਾਂ ਦੇ ਦਰਬਾਰ ਵਿੱਚ ਇਹਨਾਂ ਦੀ ਪੇਸ਼ੀ ਹੈ। ਤੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਭਾਈ ਮੇਰੇ ਪੋਤਿਆਂ ਨੇ ਕਿਹੜਾ ਗੁਨਾਹ ਕੀਤਾ ਹੈ ਜੋ ਇਹਨਾਂ ਦੀ ਪੇਸ਼ੀ ਹੋ ਰਹੀ ਹੈ, ਤੁਸੀਂ ਮੈਨੂੰ ਲੈ ਚੱਲੋ ਵੀ ਜੋ ਸਵਾਲ ਜਵਾਬ ਕਰਨੇ ਹਨ, ਜੋ ਪੁੱਛਣਾ ਦੱਸਣਾ ਹੈ ਤੁਸੀਂ ਮੈਨੂੰ ਪੁੱਛੋ। ਵੀ ਇਹ ਤਾਂ ਮਾਸੂਮ ਬੱਚੇ ਨੇ, ਛੋਟੀਆਂ ਉਮਰਾਂ ਨੇ, ਇਹਨਾਂ ਨੂੰ ਕੀ ਪਤਾ। ਭਾਵੇਂ ਮਾਤਾ ਨੇ ਬਹੁਤ ਚੰਗੀ ਤਰੀਕੇ ਦੇ ਨਾਲ ਉਹਨਾਂ ਨੂੰ ਸਿੱਖੀ ਦਾ ਸਬਕ ਪੜ੍ਹਾਇਆ ਹੈ, ਡੋਲਣ ਵਾਲੇ ਨਹੀਂ, ਪਰ ਫਿਰ ਵੀ ਮਾਤਾ ਗੁਜਰ ਕੌਰ ਇਹ ਕਹਿ ਰਹੀ ਹੈ ਕਿ ਮੈਨੂੰ ਲੈ ਚੱਲੋ, ਮੈਂ ਚੱਲਦੀ ਹਾਂ। ਸਿਪਾਹੀ ਕਹਿਣ ਲੱਗੇ, ਮਾਤਾ ਜੀ, ਸਾਨੂੰ ਤਾਂ ਸਿਰਫ ਤੁਹਾਡੇ ਪੋਤਿਆਂ ਨੂੰ ਲਿਜਾਣ ਦਾ ਹੁਕਮ ਹੋਇਆ ਹੈ, ਅਸੀਂ ਉਹਨਾਂ ਨੂੰ ਹੀ ਲੈ ਕੇ ਜਾਵਾਂਗੇ। ਚਲੋ ਮਾਤਾ ਨੇ ਦੋਨੇ ਸਾਹਿਬਜ਼ਾਦਿਆਂ ਨੂੰ ਆਪਣੇ ਗਲ ਦੇ ਨਾਲ ਲਾ ਕੇ ਪਿਆਰ ਕੀਤਾ ਤੇ ਇੱਕ ਗੱਲ ਸਮਝਾਈ, ਪੁੱਤਰ ਤੁਹਾਨੂੰ ਉਹ ਲਾਲਚ ਵੀ ਦੇਣਗੇ, ਰਾਜ ਭਾਗ ਦਾ, ਖਾਣ ਪੀਣ ਦਾ, ਸੋਹਣੇ ਵਸਤਰਾਂ ਦਾ, ਗਹਿਣਿਆਂ ਦਾ ਲਾਲਚ ਵੀ ਦੇਣਗੇ, ਤੁਹਾਨੂੰ ਡਰਾਉਣਗੇ ਵੀ, ਧਮਕਾਉਣਗੇ ਵੀ, ਤੇ ਤੁਸੀਂ ਕਿਸੇ ਵੀ ਤਰ੍ਹਾਂ ਕਰਕੇ ਡੋਲਣਾ ਨਹੀਂ, ਆਪਣੇ ਦਾਦੇ ਨੂੰ ਯਾਦ ਰੱਖਣਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਆਪਣੇ ਪਿਤਾ ਨੂੰ ਯਾਦ ਰੱਖਣਾ ਹੈ, ਪਿਤਾ ਦੇ ਪਿਆਰੇ ਸਿੰਘਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦੇ ਦਿੱਤੀਆਂ, ਸ਼ਹੀਦ ਹੋ ਗਏ, ਪਰ ਆਪਣੇ ਸਿੱਖੀ ਸਿਦਕ ਤੋਂ, ਧਰਮ ਤੋਂ ਡੋਲੇ ਨਹੀਂ। ਆਪਣੇ ਕੇਸ ਨਹੀਂ ਉਹਨਾਂ ਨੇ ਕਟਾਏ, ਆਪਣਾ ਧਰਮ ਨਹੀਂ ਛੱਡਿਆ, ਆਪਣੇ ਧਰਮ ਵਿੱਚ ਪਰਪੱਕ ਰਹੇ। ਮਾਤਾ ਨੇ ਬਹੁਤ ਪੱਕੇ ਕਰਕੇ ਸਾਹਿਬਜ਼ਾਦਿਆਂ ਨੂੰ ਤੋਰਿਆ। ਸਾਹਿਬਜ਼ਾਦਿਆਂ ਨੇ ਜਦੋਂ ਦਰਬਾਰ ਵਿੱਚ ਗਏ ਨੇ, ਜਾਂਦੇ ਸਾਰ ਉੱਥੇ ਗੱਜ ਕੇ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ ਹੈ। ਉੱਥੇ ਜਿਹੜੇ ਕਹਿੰਦੇ ਖੜ੍ਹੇ ਸਨ ਕਾਜੀ, ਉਹ ਫਤਿਹ ਇੰਨੀ ਗੱਜ ਕੇ ਬੁਲਾਈ, ਕਾਜੀ ਦੇ ਹੱਥੋਂ ਕਹਿੰਦੇ ਤਸਬੀਹ ਜਿਹੜੀ ਸੀ ਮਾਲਾ ਹੱਥੋਂ ਗਿਰ ਗਈ। ਤੇ ਕਈਆਂ ਨੇ ਕਿਹਾ ਵੀ ਇਹਨਾਂ ਬੱਚਿਆਂ ਨੂੰ ਪਤਾ ਨਹੀਂ ਵੀ ਇਹ ਗੁਰੂ ਦਾ ਦਰਬਾਰ ਨਹੀਂ ਹੈ, ਇਹ ਸਰਹੰਦ ਦੇ ਨਵਾਬ ਵਜ਼ੀਰ ਖਾਨ ਦਾ ਦਰਬਾਰ ਹੈ। ਉਹਨਾਂ ਨੂੰ ਕਹਿਣ ਲੱਗੇ, ਕਹਿੰਦੇ ਝੁੱਕ ਕੇ ਸਲਾਮ ਕਰੋ, ਇਹ ਨਵਾਬ ਦਾ ਦਰਬਾਰ ਹੈ, ਇਹ ਗੁਰੂ ਦਾ ਦਰਬਾਰ ਨਹੀਂ, ਇੱਥੇ ਕਿਸੇ ਗੁਰੂ ਦੀ ਫਤਿਹ ਨਹੀਂ ਬੁਲਾਈ ਜਾਂਦੀ। ਪਰ ਸਾਹਿਬਜ਼ਾਦਿਆਂ ਨੇ ਕੋਈ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਦਿੱਤਾ। ਵਜ਼ੀਰ ਖਾਂ ਕਹਿਣ ਲੱਗਿਆ, ਕਹਿੰਦਾ ਦੇਖੋ ਤੁਹਾਡੇ ਪਿਤਾ ਤੇ ਤੁਹਾਡੇ ਭਰਾਵਾਂ ਨੂੰ ਸਾਡੀਆਂ ਫੌਜਾਂ ਨੇ ਚਮਕੌਰ ਸਾਹਿਬ ਦੀ ਧਰਤੀ ਤੇ ਮਾਰ ਦਿੱਤਾ ਹੈ, ਤੇ ਹੁਣ ਤੁਹਾਡੇ ਪਰਿਵਾਰ ਦਾ ਹੋਰ ਕੋਈ ਬਚਿਆ ਨਹੀਂ, ਤੁਸੀਂ ਹੁਣ ਸਾਡੇ ਕੋਲ ਰਹੋ, ਤੁਸੀਂ ਤੇ ਤੁਹਾਡੀ ਮਾਤਾ ਸਾਡੇ ਮਹਿਲਾਂ ਦੇ ਵਿੱਚ ਰਹਿਣਗੇ, ਤੁਹਾਨੂੰ ਸਾਰੇ ਸੁੱਖ ਦਿੱਤੇ ਜਾਣਗੇ। ਉਹ ਸਾਹਿਬਜ਼ਾਦੇ ਤਿੰਨ ਦਿਨਾਂ ਤੋਂ ਭੁੱਖੇ ਹੈ, ਤਿੰਨ ਦਿਨਾਂ ਤੋਂ ਉਹਨਾਂ ਨੇ ਕੋਈ ਪ੍ਰਸ਼ਾਦਾ ਨਹੀਂ ਛਕਿਆ, ਕੋਈ ਰਾਤ ਨੂੰ ਸੌਣ ਲੱਗੇ ਉੱਪਰ ਲੈਣ ਵਾਸਤੇ ਕੋਈ ਗਰਮ ਕੱਪੜਾ ਨਹੀਂ, ਠੰਡ ਦੇ ਵਿੱਚ ਠਰ ਰਹੇ ਨੇ, ਥੱਲੇ ਵਿਛਾਉਣ ਵਾਸਤੇ ਕੋਈ ਵਸਤਰ ਨਹੀਂ। ਸਿਰਫ ਗਿਆਰਾਂ ਪੋਹ ਦੀ ਰਾਤ ਨੂੰ, ਜਿਹੜੀ ਆ ਰਾਤ ਬਤੀਤ ਹੋਈ ਹੈ, ਇਸ ਰਾਤ ਨੂੰ ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਛਕਾਉਣ ਦੀ ਸੇਵਾ ਕੀਤੀ ਹੈ। ਇੱਕ ਗਿਆਰਾਂ ਪੋਹ ਦੀ ਰਾਤ ਤੇ ਇੱਕ ਜਿਹੜੀ ਅੱਜ ਰਾਤ ਆਵੇਗੀ ਬਾਰਾਂ ਪੋਹ ਦੀ ਰਾਤ, ਇਹ ਦੋ ਰਾਤਾਂ ਨੂੰ ਬਹੁਤ ਵੱਡਾ ਆਪਣੀ ਜ਼ਿੰਦਗੀ ਦਾ ਤੇ ਪਰਿਵਾਰ ਦਾ ਖਤਰਾ ਮੁੱਲ ਲੈ ਕੇ ਮੋਤੀ ਰਾਮ ਮਹਿਰਾ ਜੀ ਨੇ ਇਹ ਸੇਵਾ ਕਮਾਈ ਹੈ। ਬਸ ਰਾਤ ਉਹਨਾਂ ਨੇ ਤਿੰਨ ਦਿਨਾਂ ਬਾਅਦ ਕਹਿ ਲਈਏ ਕਿ ਦੁੱਧ ਛਕਿਆ ਹੈ, ਪਰ ਦੁੱਧ ਨਾਲ ਕਿੰਨੀ ਦੇਰ ਭੁੱਖ ਮਿਟਦੀ ਹੈ ਆਪਾਂ ਜਾਣਦੇ ਹਾਂ।
ਹੁਣ ਦਰਬਾਰ ਵਿੱਚ ਖੜ੍ਹੇ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਤੁਹਾਡੇ ਪਿਤਾ ਤੇ ਤੁਹਾਡੇ ਭਰਾਵਾਂ ਨੂੰ ਅਸੀਂ ਮਾਰ ਦਿੱਤਾ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਜੋ ਜਵਾਬ ਦਿੱਤਾ, ਉਹਨੇ ਸਾਰੇ ਦਰਬਾਰ ਨੂੰ ਹਿਲਾ ਕੇ ਰੱਖ ਦਿੱਤਾ। ਉਹ ਕਹਿੰਦੇ ਸਾਡੇ ਪਿਤਾ ਜੀ ਅਕਾਲ ਪੁਰਖ ਹਨ ਤੇ ਉਹਨਾਂ ਨੂੰ ਕੋਈ ਨਹੀਂ ਮਾਰ ਸਕਦਾ। ਸਾਡੇ ਭਰਾ ਜਿਹੜੇ ਉਹ ਮਹਾਬਲੀ ਨੇ, ਉਹਨਾਂ ਨੂੰ ਕੋਈ ਨਹੀਂ ਖਤਮ ਕਰ ਸਕਦਾ। ਤੁਸੀਂ ਝੂਠ ਬੋਲ ਰਹੇ ਹੋ ਵੀ ਉਹਨਾਂ ਨੂੰ ਕੋਈ ਨਹੀਂ ਮਾਰ ਸਕਦਾ। ਤੇ ਨਵਾਬ ਨੂੰ ਕੋਈ ਜਵਾਬ ਨਾ ਆਵੇ। ਫਿਰ ਕਹਿਣ ਲੱਗਿਆ ਵੀ ਇਹ ਉਹਨੇ ਸੋਚਿਆ ਵੀ ਇਹ ਛੋਟੇ ਛੋਟੇ ਬੱਚੇ ਨੇ, ਵੀ ਇਹਨਾਂ ਨੂੰ ਪਿਆਰ ਦੇ ਨਾਲ ਕਿਸੇ ਤਰ੍ਹਾਂ ਕਰਕੇ ਲਾਲਚ ਦੇ ਕੇ ਅਸੀਂ ਆਪਣੇ ਧਰਮ ਵਿੱਚ ਲੈ ਆਈਏ। ਤੇ ਜੋ ਨਵਾਬ ਨੇ ਵਜ਼ੀਰ ਨੂੰ ਹੁਕਮ ਦਿੱਤਾ ਵੀ ਇਹਨਾਂ ਨੂੰ ਜਾਓ ਦਰਬਾਰ ਬਾਜ਼ਾਰ ਵਿੱਚ ਲੈ ਕੇ ਜਾਓ, ਉੱਥੇ ਇਹਨਾਂ ਨੂੰ ਸੋਹਣੇ ਖਾਣ ਪੀਣ ਦੇ ਪਦਾਰਥ, ਵਸਤਰ ਵਗੈਰਾ ਲੈ ਕੇ ਦਿਓ, ਵੀ ਇਹਨਾਂ ਦੀ ਉਮਰਾਂ ਛੋਟੀਆਂ ਨੇ, ਇਹ ਭਾਵੇਂ ਇਸ ਦਰਬਾਰ ਵਿੱਚ ਖੜ੍ਹ ਕੇ ਗੱਲਾਂ ਵੱਡੀਆਂ ਕਰ ਰਹੇ ਨੇ, ਪਰ ਜਦੋਂ ਬਾਜ਼ਾਰ ਵਿੱਚ ਜਾਣਗੇ ਸੌ ਤਰ੍ਹਾਂ ਦਾ ਸਮਾਨ ਵੇਖਣਗੇ, ਬੱਚੇ ਦਾ ਮਨ ਬਦਲਣ ਵਿੱਚ ਕਿੰਨਾ ਸਮਾਂ ਲੱਗਦਾ। ਬਾਜ਼ਾਰ ਵਿੱਚ ਲੈ ਗਏ। ਬਾਜ਼ਾਰ ਵਿੱਚ ਸਾਹਿਬਜ਼ਾਦਿਆਂ ਨੇ ਕਿਸੇ ਖਾਣ ਪੀਣ ਦੇ ਸਮਾਨ ਵੱਲ ਨਹੀਂ ਦੇਖਿਆ, ਕਿਸੇ ਹੋਰ ਕੱਪੜੇ ਵੱਲ ਨਹੀਂ ਵੇਖਿਆ, ਸਿਰਫ ਇੱਕ ਦੁਕਾਨ 'ਤੇ ਰੁਕੇ ਨੇ। ਉਸ ਦੁਕਾਨ 'ਤੇ ਕੀ ਹੈ? ਕਹਿੰਦੇ ਕਿਰਪਾਨਾਂ ਨੇ ਤੇ ਤੀਰ ਕਮਾਨ ਨੇ, ਸ਼ਸਤਰ ਨੇ। ਉੱਥੋਂ ਇਹਨਾਂ ਨੇ ਇੱਕ ਇੱਕ ਸ਼ਸਤਰ ਲਿਆ ਹੈ, ਹੋਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾਇਆ। ਕਾਫੀ ਦੇਰ ਘੁਮਾਉਣ ਤੋਂ ਬਾਅਦ ਜਦੋਂ ਦੁਬਾਰਾ ਵਜ਼ੀਰ ਖਾਨ ਦੇ ਦਰਬਾਰ ਵਿੱਚ ਆਵਾਜ਼ ਪਈ ਤੇ ਸਿਪਾਹੀ ਲੈ ਕੇ ਹਾਜ਼ਰ ਹੋ ਗਏ, ਤੇ ਵਜ਼ੀਰ ਖਾਨ ਵੇਖ ਕੇ ਹੈਰਾਨ ਹੋਇਆ ਵੀ ਇਹਨਾਂ ਦੇ ਹੱਥ ਵਿੱਚ ਤਾਂ ਸ਼ਸਤਰ ਨੇ, ਤੇ ਉਹ ਸਮਝ ਗਿਆ ਵੀ ਇਹਨਾਂ ਨੂੰ, ਇਹਨਾਂ ਦੇ ਇਰਾਦਿਆਂ ਨੂੰ ਅਸੀਂ ਨਹੀਂ ਬਦਲ ਸਕਦੇ। ਫਿਰ ਇਸ ਤੋਂ ਬਾਅਦ ਉਹਨਾਂ ਨੂੰ ਡਰਾਉਣ ਦਾ ਜੋ ਉਹਨੇ ਫਰਮਾਨ ਉਹ ਜਾਰੀ ਕੀਤਾ, ਉਹਨਾਂ ਨੂੰ ਆਪਾਂ ਜਾਣਦੇ ਹਾਂ ਵੀ ਕੱਲ੍ਹ ਗਿਆਰਾਂ ਪੋਹ ਨੂੰ ਪੇਸ਼ੀ ਤੋਂ ਬਾਅਦ ਫਿਰ ਮਾਰਿਆ ਗਿਆ, ਦਰੱਖਤਾਂ ਦੇ ਨਾਲ ਬੰਨ੍ਹ ਕੇ ਤੂਤ ਦੀਆਂ ਛਿੱਟੀਆਂ ਦੇ ਨਾਲ ਕੁੱਟਿਆ ਗਿਆ, ਭੁੱਖੇ ਵੀ ਰੱਖਿਆ, ਠੰਡ ਵਿੱਚ ਵੀ ਰੱਖਿਆ, ਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਵੀ ਜ਼ੁਲਮ ਕੀਤਾ ਗਿਆ ਵੀ ਮਾਤਾ ਤੂੰ ਕਿਸੇ ਤਰ੍ਹਾਂ ਇਹਨਾਂ ਨੂੰ ਸਮਝਾ। ਆਪਾਂ ਜੋ ਇਤਿਹਾਸ ਵਿੱਚ ਸਰਵਣ ਕੀਤਾ ਕਿ ਮਿਰਚਾਂ ਵਾਲੀਆਂ ਜਿਹੜੀਆਂ ਬੋਰੀਆਂ ਨੇ, ਉਸ ਬੋਰੀ ਵਿੱਚ ਪਾ ਕੇ ਮਾਤਾ ਗੁਜਰ ਕੌਰ ਜੀ ਨੂੰ ਵੀ ਇਹਨਾਂ ਨੂੰ ਤਕਲੀਫ ਹੋਵੇ। ਬਜ਼ੁਰਗਾਂ ਨੂੰ ਆਪਾਂ ਜਾਣਦੇ ਹਾਂ, ਸਿਆਣੇ ਬੰਦੇ ਨੂੰ ਸਾਹ ਲੈਣ ਦੀ ਬਹੁਤ ਔਖੀ ਦਿੱਕਤ ਹੁੰਦੀ ਹੈ।
ਵੀ ਸਾਹ ਚੜ੍ਹੇ, ਸਾਹ ਨਾ ਲੈ ਹੋਵੇ, ਜੀ ਸਾਹ ਲੈਣ ਤਾਂ ਮਿਰਚਾਂ ਜਿਹੜੀਆਂ ਨੇ ਉਹ ਮੂੰਹ ਨੱਕ ਦੇ ਰਾਹੀਂ ਅੰਦਰ ਜਾਣ, ਖੰਘ ਹੋਵੇ, ਬੁਰਾ ਹਾਲ ਹੋਵੇ ਜਾਣ ਕੇ। ਤਰਿਆਸੀ ਸਾਲ ਦੀ ਉਮਰ ਹੈ ਮਾਤਾ ਗੁਜਰ ਕੌਰ ਜੀ ਦੀ, ਤਰਿਆਸੀ ਸਾਲ ਉਦੋਂ ਜ਼ੁਲਮ ਕੀਤਾ ਜਾ ਰਿਹਾ। ਸਾਹਿਬਜ਼ਾਦਿਆਂ ਦੇ ਹੱਥਾਂ ਤੇ ਪੈਰਾਂ ਦੀਆਂ ਉਂਗਲਾਂ ਨੂੰ ਨੌਹਾਂ ਉੱਤੇ ਬਰੂਦ ਰੱਖ ਕੇ ਅੱਗ ਲਾਈ ਗਈ ਹੈ। ਜਿਹੜੀਆਂ ਤਸਵੀਰਾਂ ਆਪਾਂ ਵੇਖਦੇ ਹਾਂ ਉਹਨਾਂ ਵਿੱਚ ਤਾਂ ਬਹੁਤ ਸੋਹਣੇ ਉਹਨਾਂ ਨੂੰ ਬਣਾਇਆ ਹੋਇਆ, ਕਲਗੀਆਂ ਲਾਈਆਂ, ਉਹ ਅਖੀਰ ਤੱਕ ਨਿਉਹਾਂ ਦੇ ਵਿੱਚ ਚਿਣੇ ਹੋਏ ਸਾਨੂੰ ਬੜੇ ਸੋਹਣੇ ਸਰੂਪ ਵਿੱਚ ਦਿਖਾਈ ਦਿੰਦੇ ਨੇ, ਪਰ ਅਸਲ ਹਾਲਤ ਇਹ ਹੈ ਵੀ ਸ਼ਹੀਦ ਹੋਣ ਤੱਕ ਉਹਨਾਂ ਦੇ ਸਰੀਰਾਂ ਉੱਤੇ ਬਹੁਤ ਜ਼ਿਆਦਾ ਜ਼ੁਲਮ ਕੀਤੇ ਗਏ ਨੇ, ਹੱਥ ਪੈਰ ਸਾੜ ਦਿੱਤੇ ਗਏ ਨੇ। ਅੱਜ ਦੇ ਦਿਨ ਉਹਨਾਂ ਨੂੰ ਕੀ ਕੀਤਾ ਗਿਆ ਵੀ ਸਰਹੰਦ ਦੇ ਨਵਾਬ ਨੇ ਇਹ ਸੋਚਿਆ ਵੀ ਕਾਜੀ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਇਹਨਾਂ ਬੱਚਿਆਂ ਨੂੰ ਸਜ਼ਾ ਕਿਵੇਂ ਦਈਏ, ਵੀ ਸਾਡਾ ਜਿਹੜਾ ਧਰਮ ਹੈ ਉਹ ਬੱਚਿਆਂ ਤੇ ਬਜ਼ੁਰਗਾਂ ਉੱਤੇ ਹੱਥ ਚੁੱਕਣ ਦੀ, ਉਹਨਾਂ ਨੂੰ ਸਜ਼ਾ ਦੇਣ ਦੀ ਇਜਾਜ਼ਤ ਨਹੀਂ ਦਿੰਦਾ। ਤੇ ਇਹਨਾਂ ਨੇ ਇੱਕ ਗੱਲ ਸੋਚੀ ਵੀ ਕੋਈ ਹੋਰ ਤਰੀਕਾ ਅਪਣਾਈਏ ਜਿਹਦੇ ਨਾਲ ਸਾਡੇ ਇਹ ਦੁਸ਼ਮਣ ਦੇ ਬੱਚੇ ਵੀ ਮਾਰੇ ਜਾਣ ਤੇ ਗੱਲ ਸਾਡੇ ਤੇ ਵੀ ਨਾ ਆਵੇ। ਉਹਨਾਂ ਨੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਬੁਲਾਇਆ ਤੇ ਉਹਨੂੰ ਦਰਬਾਰ ਵਿੱਚ ਕਿਹਾ ਕਿ ਤੂੰ ਇਹਨਾਂ ਬੱਚਿਆਂ ਦੇ ਕੋਲੋਂ ਬਦਲਾ ਲੈ, ਕਿਉਂਕਿ ਇਹਨਾਂ ਦੇ ਪਿਤਾ ਨੇ ਤੇਰੇ ਭਰਾ ਨੂੰ ਚਮਕੌਰ ਦੀ ਜੰਗ ਦੇ ਵਿੱਚ ਮਾਰਿਆ ਸੀ। ਤੇ ਉਹ ਸ਼ੇਰ ਮੁਹੰਮਦ ਖਾਂ ਕਹਿਣ ਲੱਗਿਆ, ਕਹਿੰਦਾ ਮੈਂ ਬਦਲਾ ਜ਼ਰੂਰ ਲਵਾਂਗਾ, ਪਰ ਕਹਿੰਦਾ ਮੈਂ ਇਹਨਾਂ ਬੱਚਿਆਂ ਤੋਂ ਬਦਲਾ ਨਹੀਂ ਲੈਣਾ, ਇਹ ਤਾਂ ਮਾਸੂਮ ਹੈ, ਇਹਨਾਂ ਨੇ ਮੇਰੇ ਭਰਾ ਨੂੰ ਨਹੀਂ ਮਾਰਿਆ, ਇਹਨਾਂ ਦੇ ਪਿਤਾ ਨੇ ਮਾਰਿਆ ਸੀ। ਮੈਂ ਉਹਦੇ ਨਾਲ ਜੰਗ ਕਰਾਂ, ਜਦੋਂ ਮੈਨੂੰ ਸਮਾਂ ਮਿਲੇਗਾ, ਜਦੋਂ ਸਾਡਾ ਮੁਕਾਬਲਾ ਹੋਵੇਗਾ, ਪਤਾ ਚੱਲੇਗਾ, ਮੈਂ ਮੈਦਾਨੇ ਜੰਗ ਦੇ ਵਿੱਚ ਉਹਦੇ ਨਾਲ ਕਹਿੰਦਾ ਉਦੋਂ ਗੁਰੂ ਗੋਬਿੰਦ ਸਿੰਘ ਦੇ ਨਾਲ ਲੜਾਂਗਾ, ਉਦੋਂ ਉਹਨੂੰ ਮਾਰਾਂਗਾ, ਪਰ ਉਹਦੀ ਮਾਤਾ ਨੇ ਤੇ ਉਹਦੇ ਬੱਚਿਆਂ ਨੇ ਮੇਰੇ ਭਰਾ ਨੂੰ ਨਹੀਂ ਮਾਰਿਆ, ਇਹਨਾਂ ਨੂੰ ਮੈਂ ਸਜ਼ਾ ਨਹੀਂ ਦੇ ਸਕਦਾ। ਤੇ ਉਹਨੇ ਕਿਹਾ ਵੀ ਮੈਂ ਤੁਹਾਨੂੰ ਵੀ ਇਹ ਫਰਿਆਦ ਕਰਦਾ ਵੀ ਇਹਨਾਂ ਨੂੰ ਛੱਡ ਦਿਓ, ਇਹਨਾਂ ਦਾ ਕੋਈ ਕਸੂਰ ਨਹੀਂ। ਪਰ ਉਹਨੇ ਹਾਅ ਦਾ ਨਾਅਰਾ ਮਾਰਿਆ, ਉਹਦੀ ਕੋਈ ਸੁਣਵਾਈ ਨਹੀਂ ਹੋਈ। ਸਰਹੰਦ ਦੇ ਨਵਾਬ ਨੇ ਕੋਈ ਗੱਲ ਨਹੀਂ ਸੁਣੀ ਉੱਥੇ ਉਹਦੀ। ਤੇ ਅਖੀਰ ਸਾਰਾ ਦਿਨ ਉਹਨਾਂ ਤੇ ਜ਼ੁਲਮ ਕਰਦੇ ਰਹੇ, ਸਮਝਾਉਂਦੇ ਰਹੇ। ਜਦੋਂ ਨਾ ਕੋਈ ਗੱਲ ਬਣੀ ਤੇ ਅੱਜ ਬਾਰਾਂ ਪੋਹ ਦੇ ਦਿਨ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇ ਕੇ ਮਾਰ ਦੇਣ ਦਾ ਜਿਹੜਾ ਫਤਵਾ ਉਹ ਕਾਜ਼ੀਆਂ ਨੇ ਵਜ਼ੀਰ ਖਾਂ ਦੇ ਦਬਾਅ ਦੇਣ ਤੇ ਜਾਰੀ ਕਰ ਦਿੱਤਾ। ਅੱਜ ਬਾਰਾਂ ਪੋਹ ਨੂੰ ਉਹ ਫਤਵਾ ਦੇ ਦਿੰਦੇ ਨੇ। ਹੁਣ ਫਤਵਾ ਦੇਣ ਤੋਂ ਬਾਅਦ ਵੀ ਇਹ ਨਹੀਂ ਕਿ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਉਹਨਾਂ ਨੇ ਜਾ ਕੇ ਕੈਦ ਕਰ ਦਿੱਤਾ ਜਾਂ ਕੁਝ ਕਿਹਾ ਨਹੀਂ, ਉਹਨਾਂ ਨੂੰ ਮਾਰਦੇ ਰਹੇ, ਫਿਰ ਵੀ ਉਹਨਾਂ 'ਤੇ ਜ਼ੁਲਮ ਕਰਦੇ ਰਹੇ ਨੇ। ਇਤਿਹਾਸ ਵਿੱਚ ਲਿਖਿਆ ਕਿ ਕਚਹਿਰੀ ਤੋਂ ਬਾਹਰ ਲਿਜਾਣ ਤੋਂ ਬਾਅਦ ਉਹਨਾਂ ਨੂੰ ਦਰਖਤਾਂ ਦੇ ਨਾਲ ਬੰਨ੍ਹਿਆ ਗਿਆ। ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਦਰਖਤਾਂ ਨਾਲ ਬੰਨ੍ਹ ਕੇ ਮਿੱਟੀ ਦੇ ਜਿਹੜੇ ਗੁਲੇਲੇ ਨੇ, ਉਹ ਗੁਲੇਲੇ ਮਾਰੇ ਜਾ ਰਹੇ ਨੇ ਪੱਥਰ ਦੇ, ਪੱਥਰ ਦੇ ਮਿੱਟੀ ਦੇ, ਵੀ ਇਹਨਾਂ ਨੂੰ ਦਰਦ ਹੋਵੇ ਇਹ ਰੋਣ ਤੇ ਸਾਨੂੰ ਕਹਿਣ। ਤੇ ਇਹ ਸਾਰਾ ਕੁਝ ਠੰਡੇ ਬੁਰਜ ਵਿੱਚ ਦਾਦੀ ਵੇਖ ਰਹੀ ਹੈ, ਜਿੱਥੇ ਅੱਜ ਸ਼ਹੀਦ ਕੀਤਾ ਗਿਆ ਹੈ, ਗੁਰਦੁਆਰਾ ਸਾਹਿਬ ਬਣਿਆ, ਉਸੇ ਜਗ੍ਹਾ ਦੇ ਉੱਤੇ ਦਰਖਤ ਦੇ ਨਾਲ ਬੰਨ੍ਹ ਕੇ ਗੁਲੇਲੇ ਮਾਰੇ ਜਾ ਰਹੇ, ਦਾਦੀ ਦੇ ਸਾਹਮਣੇ ਜ਼ੁਲਮ ਕੀਤਾ ਜਾ ਰਿਹਾ ਵੀ ਦਾਦੀ ਵੀ ਤੜਫ ਕੇ ਕਹਿ ਦੇਵੇ ਵੀ ਅਸੀਂ ਤੁਹਾਡਾ ਦੀਨ ਕਬੂਲ ਕਰਨ ਵਾਸਤੇ ਤਿਆਰ ਹਾਂ, ਵੀ ਅਸੀਂ ਆਪਣਾ ਧਰਮ ਛੱਡ ਦਿੰਦੇ ਹਾਂ, ਸਾਡੇ ਬੱਚਿਆਂ ਨੂੰ ਛੱਡ ਦਿਓ। ਪਰ ਦਾਦੀ ਵੇਖਦੀ ਹੈ, ਉਹ ਅਰਦਾਸ ਕਰਦੀ ਹੈ ਕਿ ਹੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਵੇਂ ਤੁਸੀਂ ਸਿਦਕ ਨਿਭਾਇਆ, ਇੱਦਾਂ ਤੁਹਾਡੇ ਪੋਤੇ ਵੀ ਇਹ ਸਾਰੇ ਜ਼ੁਲਮ ਸਹਾਰਦੇ ਹੋਏ ਆਪਣਾ ਸਿਦਕ ਨਿਭਾ ਜਾਣ। ਤੇ ਸਾਧ ਸੰਗਤ ਜੀ, ਜਦੋਂ ਗੁਲੇਲੇ ਮਾਰ ਰਹੇ ਸਨ, ਕਹਿੰਦੇ ਇੱਕ ਗੁਲੇਲਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਅੱਖ ਦੇ ਵਿੱਚ ਲੱਗਿਆ ਤੇ ਖੂਨ ਨਿਕਲਣ ਲੱਗ ਗਿਆ, ਪੂਰੀ ਤਰ੍ਹਾਂ ਸਰੀਰ ਤੜਫ ਗਿਆ, ਇੰਨਾ ਦਰਦ ਹੋਇਆ। ਆਪਣੀ ਅੱਖ ਵਿੱਚ ਮੱਛਰ ਪੈ ਜਾਵੇ ਤੇ ਆਪਾਂ ਬੜੇ ਤੜਫਦੇ ਹਾਂ, ਆਪਾਂ ਹੱਥ ਦੇ ਨਾਲ ਉਸੇ ਵੇਲੇ ਅੱਖ ਨੂੰ ਮਲਣਾ ਸ਼ੁਰੂ ਕਰ ਦਿੰਦੇ ਹਾਂ। ਚਾਹੇ ਆਪਾਂ ਬਾਜ਼ਾਰ ਵਿੱਚ ਜਾ ਰਹੇ ਹਾਂ, ਕੋਈ ਸਾਧਨ ਚਲਾ ਰਹੇ ਹਾਂ, ਸਕੂਟਰ ਮੋਟਰਸਾਈਕਲ ਚਲਾ ਰਹੇ ਹਾਂ, ਤਾਂ ਵੀ ਅਸੀਂ ਇੱਕ ਹੱਥ ਦੇ ਨਾਲ ਅੱਖ ਮਲਣੀ ਸ਼ੁਰੂ ਕਰ ਦਿੰਦੇ ਹਾਂ। ਪਰ ਇੱਥੇ ਤਾਂ ਹੱਥ ਵੀ ਬੰਨੇ ਹੋਏ ਆ ਤੇ ਪੈਰ ਵੀ ਬੰਨੇ ਹੋਏ ਆ, ਤੇ ਮਾਰਿਆ ਵੀ ਪੱਥਰ ਗਿਆ, ਬੜੀ ਜ਼ੋਰ ਦੀ ਖਿੱਚ ਕੇ ਮਾਰਿਆ ਗੁਲੇਲ ਦੇ ਨਾਲ, ਅੱਖ ਦੇ ਵਿੱਚ ਇੰਨਾ ਖੁੱਭ ਗਿਆ ਕਿ ਖੂਨ ਦੀ ਧਾਰਾ ਵਹਿ ਤੁਰੀ। ਮਲੇਰਕੋਟਲੇ ਦੇ ਨਵਾਬ ਨੇ ਉਹਨਾਂ ਨੂੰ ਕਿਹਾ, ਤੁਸੀਂ ਰੱਬ ਤੋਂ ਡਰੋ, ਐਡਾ ਕਹਿਰ ਛੋਟੇ ਬੱਚਿਆਂ ਤੇ ਕਰ ਰਹੇ ਹੋ। ਉਹਨੇ ਅੱਗੇ ਹੋ ਕੇ ਸਿਪਾਹੀਆਂ ਨੂੰ ਕਿਹਾ ਤੇ ਸਾਹਿਬਜ਼ਾਦਿਆਂ ਦੇ ਹੱਥ ਖੋਲ੍ਹੇ ਗਏ। ਉਸ ਵੇਲੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਗਲ ਦੇ ਨਾਲ ਲਾਇਆ ਅੱਖ ਪੂੰਝੀ। ਇਸ ਤਰ੍ਹਾਂ ਜ਼ੁਲਮ ਦੀ ਹੱਦ ਕਰ ਦਿੱਤੀ ਇਹਨਾਂ ਨੇ। ਤੇ ਸਾਧ ਸੰਗਤ ਜੀ, ਨਵਾਬ ਦੇ ਸ਼ੇਰ ਮੁਹੰਮਦ ਖਾਂ ਦੇ ਕਹਿਣ ਤੇ ਸਿਪਾਹੀ ਇਹਨਾਂ ਨੂੰ ਮਾਤਾ ਗੁਜਰ ਕੌਰ ਜੀ ਦੇ ਕੋਲ ਲੈ ਗਏ ਠੰਡੇ ਬੁਰਜ ਦੇ ਵਿੱਚ। ਸਾਰਾ ਕੁਝ ਮਾਤਾ ਗੁਜਰੀ ਜੀ ਨੂੰ ਇਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਸਾਡੇ ਉੱਤੇ ਜ਼ੁਲਮ ਕੀਤੇ ਨੇ। ਮਾਤਾ ਨੇ ਆਪਣੇ ਗਲ ਦੇ ਨਾਲ ਲਾਇਆ ਤੇ ਸਮਝਾਇਆ, ਪੁੱਤ ਬਸ ਹੁਣ ਕੱਲ੍ਹ ਦਾ ਤੁਹਾਡਾ ਆਖਰੀ ਇਮਤਿਹਾਨ ਹੈ, ਆਖਰੀ ਪਰਚਾ ਹੈ ਕਿ ਤੁਸੀਂ ਬਿਲਕੁਲ ਵੀ ਡੋਲਣਾ ਨਹੀਂ, ਘਬਰਾਉਣਾ ਨਹੀਂ। ਹਲੇ ਵੀ ਤੁਹਾਡੇ ਉੱਤੇ ਜ਼ੁਲਮ ਕਰਨਗੇ, ਆਪਣੇ ਸਰੀਰ ਦੇ ਆਖਰੀ ਸਾਹ ਤੱਕ ਤੁਸੀਂ ਇੱਕੋ ਹੀ ਅਰਦਾਸ ਕਰਨੀ ਹੈ ਕਿ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਤੁਸੀਂ ਅਡੋਲ ਰਹਿਣਾ ਹੈ, ਡੋਲਣਾ ਨਹੀਂ ਹੈ। ਇਸੇ ਤਰ੍ਹਾਂ ਅੱਜ ਬਾਰਾਂ ਪੋਹ ਦੀ ਰਾਤ ਵੀ ਜਿਹੜੀ ਹੈ ਉਹ ਸਾਰੀ ਰਾਤ ਦਾਦੀ ਬੱਚਿਆਂ ਨੂੰ ਸਿੱਖੀ ਦਾ ਸਬਕ ਪੜ੍ਹਾਉਂਦੇ ਹੋਏ ਬਤੀਤ ਕਰਦੀ ਹੈ। ਕੱਲ੍ਹ ਤੇਰਾਂ ਪੋਹ ਨੂੰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਵੇਗਾ। ਤੇ ਆਪਾਂ ਸਾਰਿਆਂ ਨੇ, ਸਾਰੀਆਂ ਸੰਗਤਾਂ ਨੇ ਕੱਲ੍ਹ ਆਪਣੇ ਇਸ ਗੁਰੂ ਘਰ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਸ ਸਮੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਹੈ, ਉਹਨਾਂ ਨੂੰ ਯਾਦ ਕਰਦੇ ਹੋਏ ਆਪਾਂ ਸਾਰਿਆਂ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਹੈ। ਤੇ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ, ਜਿੱਥੇ ਤੱਕ ਆਵਾਜ਼ ਜਾਂਦੀ ਹੈ, ਜੋ ਕੋਈ ਘਰ ਬੈਠਾ ਵੀ ਸੁਣ ਰਿਹਾ, ਉਹਦੇ ਵੀ ਚਰਨਾਂ ਵਿੱਚ ਬੇਨਤੀ ਹੈ ਵੀ ਸਾਰਿਆਂ ਨੇ ਇੱਕ ਦੂਜੇ ਨੂੰ ਕਹਿ ਕੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਦਸ ਤੋਂ ਗਿਆਰਾਂ ਵਜੇ ਤੱਕ ਕੱਲ੍ਹ ਗੁਰੂ ਘਰ ਵਿਖੇ ਜ਼ਰੂਰ ਪਹੁੰਚਣਾ ਹੈ। ਕੋਈ ਜ਼ਰੂਰੀ ਤੋਂ ਜ਼ਰੂਰੀ ਕੰਮ ਹੋਵੇ, ਉਹਨੂੰ ਜਾਂ ਆਪਾਂ ਪਹਿਲਾਂ ਕਰ ਲਈਏ ਜਾਂ ਬਾਅਦ ਵਿੱਚ ਕਰ ਲਈਏ, ਪਰ ਇੱਕ ਘੰਟੇ ਦਾ ਸਮਾਂ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਸਾਹਿਬਜ਼ਾਦਿਆਂ ਦੀ ਪਿਆਰੀ ਯਾਦ ਵਿੱਚ ਜ਼ਰੂਰ ਬਤੀਤ ਕਰਨਾ ਹੈ, ਸਿਮਰਨ ਜਾਪ ਕਰਨਾ ਹੈ। ਤੇ ਆਪਾਂ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਵੀ ਕਰਨੀ ਹੈ ਵੀ ਜਿਵੇਂ ਤੁਸੀਂ ਡੋਲੇ ਨਹੀਂ, ਘਬਰਾਏ ਨਹੀਂ, ਕਿਸੇ ਲਾਲਚ ਵਿੱਚ ਨਹੀਂ ਆਏ, ਰਾਜ ਭਾਗ ਸਾਰੇ ਸੁੱਖਾਂ ਨੂੰ ਤੁਸੀਂ ਲੱਤ ਮਾਰ ਦਿੱਤੀ, ਠੋਕਰ ਮਾਰ ਦਿੱਤੀ। ਵੀ ਸਾਡੇ ਘਰਾਂ ਦੇ ਵਿੱਚ ਅੱਜ ਸਿੱਖੀ ਜਿਹੜੀ ਹੈ ਉਹ ਤਕਰੀਬਨ ਦੇਖੀਏ ਜਾ ਚੁੱਕੀ ਹੈ। ਹਰ ਘਰ ਵਿੱਚ ਕੇਸ ਕਤਲ ਹੋ ਰਹੇ ਨੇ, ਨਸ਼ੇ ਵਰਤੇ ਜਾ ਰਹੇ ਨੇ, ਤੇ ਨਿਤਨੇਮ ਤੋਂ ਜਿਹੜਾ ਹੱਥੀਂ ਆਪ ਬਹਿ ਕੇ ਨਿਤਨੇਮ ਕਰਨਾ ਉਹ ਤੋਂ ਵੀ ਦੂਰ ਹੋ ਰਹੇ ਆ।
ਤੇ ਆਪਾਂ ਇਹ ਅਰਦਾਸ ਕਰਨੀ ਆ, ਉਹ ਸਿੱਖੀ ਸਾਡੇ ਘਰ ਵਿੱਚ ਦੁਬਾਰਾ ਮੁੜ ਆਵੇ। ਸਾਡੇ ਬੱਚੇ ਹੁਣ ਤਾਂ ਚਲੋ ਇੱਕ ਇੱਕ ਹੀ ਰਹਿ ਗਏ, ਇੱਕ ਇੱਕ ਜਾਂ ਦੋ ਦੋ, ਇਹ ਤੋਂ ਜ਼ਿਆਦਾ ਤਾਂ ਹੈ ਨਹੀਂ ਕਿਸੇ ਦੇ। ਉਹ ਜਿਹੜੇ ਇੱਕ ਦੋ ਨੇ ਉਹ ਵੀ ਸਿੱਖੀ ਦੇ ਧਾਰਨੀ ਨਹੀਂ ਬਣ ਰਹੇ। ਤੇ ਆਪਾਂ ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਸਾਡੇ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਉਹ ਸਿੱਖੀ ਸਿਦਕ ਇਹਨਾਂ ਨੂੰ ਹੀ ਬਖਸ਼ੋ, ਸਿੱਖੀ ਦੀ ਦਾਤ ਬਖਸ਼ੋ। ਇਹ ਵੀ ਕੇਸਾਧਾਰੀ ਅੰਮ੍ਰਿਤਧਾਰੀ ਹੋਣ, ਨਿਤਨੇਮੀ ਬਣਨ ਤੇ ਸਿੱਖੀ ਸਿਧਾਂਤਾਂ 'ਤੇ ਪਹਿਰਾ ਦੇ ਕੇ ਇਹ ਵੀ ਆਪਣਾ ਜੀਵਨ ਸਫਲਾ ਕਰਨ। ਅੱਜ ਦੇਖੋ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਕੱਲ੍ਹ ਮੈਂ ਵੇਖ ਰਿਹਾ ਸੀ, ਤੁਸੀਂ ਵੀ ਵੇਖਿਆ ਹੈ ਕਿ ਨੌ ਕਿਲੋਮੀਟਰ ਤੋਂ ਜ਼ਿਆਦਾ ਸੜਕਾਂ 'ਤੇ ਚਾਰੇ ਪਾਸੇ ਜਾਮ ਲੱਗ ਚੁੱਕਿਆ ਹੈ ਸਵੇਰ ਦੇ ਵੇਲੇ, ਤੇ ਸ਼ਾਮ ਤੱਕ ਇਹ ਜਾਮ ਕਹਿੰਦੇ ਵੀਹ ਕਿਲੋਮੀਟਰ ਤੱਕ ਵੱਧ ਗਿਆ। ਸੱਤਰ ਤੋਂ ਅੱਸੀ ਲੱਖ ਦੇ ਕਰੀਬ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਆ ਰਹੀਆਂ ਨੇ, ਤੇ ਇੱਕ ਲੱਖ ਦੇ ਕਰੀਬ ਕਹਿੰਦੇ ਟਰੈਕਟਰ ਟਰਾਲੀਆਂ ਉੱਥੇ ਪਹੁੰਚ ਰਹੀਆਂ ਨੇ। ਐਡਾ ਤਕੜਾ ਉੱਥੇ ਸੰਗਤਾਂ ਦਾ ਹਜੂਮ ਸ਼ਰਧਾ ਦੀ ਫੁੱਲ ਭੇਟ ਕਰਨ ਵਾਸਤੇ ਜਾ ਰਿਹਾ। ਪਰ ਇਹ ਵੀ ਗੱਲ ਸੱਚ ਆ ਵੀ ਇਹਨਾਂ ਸਾਰਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਕੋਈ ਕੋਈ ਵਿਸ਼ੇਸ਼ ਕੋਈ ਖਾਸ ਉਪਰਾਲਾ ਨਹੀਂ ਕੀਤਾ ਗਿਆ, ਕੋਈ ਵੱਡਾ ਉਪਰਾਲਾ ਨਹੀਂ। ਸਾਰਾ ਜ਼ੋਰ ਸਿੱਖ ਕੌਮ ਦਾ ਲੰਗਰ ਉੱਤੇ ਲੱਗਿਆ ਹੋਇਆ ਵੀ ਅਸੀਂ ਵਧੀਆ ਤੋਂ ਵਧੀਆ ਲੰਗਰ ਲਾਈਏ, ਜਿਹੜਾ ਦੂਜਿਆਂ ਦੇ ਲੰਗਰਾਂ ਵਿੱਚ ਨਹੀਂ ਉਹ ਸਾਡੇ ਕੋਲ ਹੋਵੇ। ਸਾਰਾ ਜ਼ੋਰ ਲੰਗਰ 'ਤੇ ਲੱਗ ਰਿਹਾ, ਪਰ ਓਨਾ ਜ਼ੋਰ ਅੰਮ੍ਰਿਤ ਦੇ ਪ੍ਰਚਾਰ 'ਤੇ ਜਾਂ ਸਿੱਖੀ ਦੇ ਸਿਧਾਂਤਾਂ ਉੱਤੇ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦਾ ਸਾਰਾ ਜ਼ੋਰ ਕਮਾਈ ਕਰਨ 'ਤੇ ਲੱਗਿਆ ਹੋਇਆ ਵੀ ਅਸੀਂ ਰੁਪਈਏ ਇਕੱਠੇ ਕਰੀਏ। ਉਹ ਥੋੜ੍ਹੀ ਥੋੜ੍ਹੀ ਜਗ੍ਹਾ ਵੇਚਣ ਲੱਗੀ ਹੋਈ ਹੈ। ਇਸ ਜੋੜ ਮੇਲੇ ਵਿੱਚ ਕੋਈ ਇੱਕ ਮੰਜੇ ਜਿੰਨੀ ਜਗ੍ਹਾ ਵੀ ਹੈ ਅਤੇ ਉਹ ਵੀ ਇੱਕ ਫੁੱਟ ਦਾ ਛੇ ਸੱਤ ਸੌ ਰੁਪਈਆ ਲੈਂਦੇ ਆ ਉਹ ਇੱਕ ਫੁੱਟ ਜਗ੍ਹਾ ਦਾ। ਉਹ ਕਹਿੰਦੇ ਆਹੀ ਤਿੰਨ ਚਾਰ ਦਿਨ ਨੇ ਕਰੋੜਾਂ ਰੁਪਈਆ ਕਮਾ ਲਈਏ। ਉਹ ਕਮਾਈਆਂ ਕਰਨ 'ਤੇ ਲੱਗੇ ਹੋਏ ਨੇ, ਕੋਈ ਲੰਗਰ ਲਾਉਣ 'ਤੇ ਜ਼ੋਰ ਹੈ। ਪਰ ਜੋ ਅਸਲ ਸਾਨੂੰ ਕਰਨਾ ਚਾਹੀਦਾ ਸੀ, ਸਿੱਖ ਸਾਹਿਬ ਮਿਹਰ ਕਰਨ ਵੀ ਸਾਡੀ ਜਿਹੜੀ ਸੰਗ ਸੋਚ ਹੈ ਉਹ ਗੁਰਮਤਿ ਵੱਲ ਨੂੰ ਮੁੜੇ ਅਤੇ ਆਪਾਂ ਆਪਣੇ ਧਰਮ ਦੇ ਪ੍ਰਚਾਰ ਵਾਸਤੇ ਵੀ ਕੋਈ ਬਹੁਤ ਵੱਡਾ ਉੱਦਮ ਕਰੀਏ। ਕਮੇਟੀਆਂ ਵੀ ਕਰਨ, ਸਾਰੀਆਂ ਸੰਸਥਾਵਾਂ ਵੀ ਕਰਨ, ਤਾਂ ਕਿ ਸਾਹਿਬਜ਼ਾਦਿਆਂ ਦੀ ਕੀਤੀ ਹੋਈ ਸ਼ਹੀਦੀ ਦਾ ਆਪਾਂ ਕੋਈ ਮੁੱਲ ਮੋੜ ਸਕੀਏ। ਸਤਿਗੁਰੂ ਮਿਹਰ ਕਰਨ, ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਨੀਆਂ। ਭੁੱਲਾਂ ਚੁੱਕ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।